ਪੰਜ ਜਿਨ੍ਹਾਂ ਦਾ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਨੇਤਾ ਜੀ ਸ਼੍ਰੀ ਅਮਨ ਅਰੋੜਾ ਜੀ ਆਪਣੇ ਵਿਚਕਾਰ ਪਹੁੰਚ ਚੁੱਕੇ ਨੇ। ਸੋ ਬਿਨਾਂ ਕਿਸੇ ਦੇਰੀ ਤੋਂ ਜਿਹੜਾ ਆਪਣਾ ਅੱਜ ਦਾ ਇਹ ਪ੍ਰੋਗਰਾਮ ਆ, ਉਹ ਰਸਮੀ ਤੌਰ ਤੇ ਆਪਾਂ ਸ਼ੁਰੂ ਕਰਨ ਜਾ ਰਹੇ ਹਾਂਗੇ। ਸੋ ਇੱਕ ਵਾਰ ਫੇਰ ਸਮੁੱਚੀ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਕਿਰਪਾ ਕਰਕੇ ਪੰਡਾਲ 'ਚ ਆ ਕੇ ਕੁਰਸੀਆਂ ਤੇ ਵਿਰਾਜਮਾਨ ਹੋਵੋ ਜੀ।
बंद हो गया था, मैंने इंटरनल कर दिया।
ਸੋ ਹੁਣ ਆਪਣੇ ਕਰ ਕਮਲਾਂ ਦੇ ਨਾਲ ਕੈਬਨਿਟ ਮੰਤਰੀ ਅਤੇ ਸੂਬਾ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ
ठीक है, कोई नहीं,
ਜਿਹੜੀ ਨੀਂਹ ਪੱਥਰ ਦੀ
उसकी आवाज आती रहेगी।
ਰਸਮ ਆਗੀ, ਉਹਨੂੰ ਪੂਰਾ ਕਰਨ ਜਾ ਰਹੇ ਨੇ। ਸੋ ਜਿਹੜੀ
ਆ ਜਾਓ ਜੀ।
ਸੜਕਾਂ ਦੀ ਮੰਗ ਸੀਗੀ ਨਗਰ ਲੌਂਗੋਵਾਲ ਦੀਆਂ ਵੱਖ-ਵੱਖ ਪਿੰਡੀਆਂ ਦੀ ਕਹਿ ਲਈਏ ਜਾਂ ਨਾਲ ਲੱਗਦੇ ਪਿੰਡਾਂ ਦੀ ਗੱਲ ਕਰ ਲਈਏ।
ਅਮਨ ਜੀ, ਅੱਜ ਕਿਸ ਤਰ੍ਹਾਂ ਦਾ ਤੋਹਫਾ ਹੈਗਾ ਜਿਹੜਾ ਲਿੰਕ ਰੋਡ ਨੂੰ ਲੈ ਕੇ ਆ? ਪੂਰੀ ਗੱਲ ਅਸੀਂ ਵਿਸਤਾਰ ਨਾਲ ਜਾਣਨਾ ਚਾਹੁੰਦੇ ਹਾਂ।
ਦੇਖੋ, ਪਿਛਲੇ ਸਾਢੇ ਤਿੰਨ ਸਾਲਾਂ ਤੋਂ ਪੰਜਾਬ ਸਰਕਾਰ ਸਾਹਿਬ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਸਰਬਪੱਖੀ ਵਿਕਾਸ ਹੈ ਜਿਹੜਾ ਉਹ ਕਰ ਰਹੀ ਹੈ। ਜਿੱਥੇ ਪੂਰੇ ਪੰਜਾਬ ਦੇ ਵਿੱਚ ਵਿਕਾਸ ਹੋਇਆ, ਉੱਥੇ ਸੁਨਾਮ ਹਲਕੇ ਦੇ ਵਿੱਚ ਵੀ ਤੁਸੀਂ ਹਰ ਰੋਜ਼ ਹੀ ਕਵਰ ਕਰਦੇ ਹੋ, ਬਹੁਤ ਸਾਰੇ ਡਿਵੈਲਪਮੈਂਟ ਦੇ ਕੰਮ ਜਿਹੜੇ ਚੱਲ ਰਹੇ ਨੇ। ਅੱਜ ਸੁਨਾਮ ਹਲਕੇ ਦੇ ਵਿੱਚ ਅਠਤਾਲੀ ਸੜਕਾਂ, ਜਿਨ੍ਹਾਂ ਦੀ ਲੰਬਾਈ ਡੇਢ ਸੌ ਕਿਲੋਮੀਟਰ ਬਣਦੀ ਹੈ ਔਰ ਚਾਲੀ ਕਰੋੜ ਤੋਂ ਵੀ ਵੱਧ ਉਹਨਾਂ ਦੀ ਕਾਸਟ ਆਉਣੀ ਹੈ, ਇਹਦੀ ਅਪਗ੍ਰੇਡੇਸ਼ਨ ਦਾ ਕੰਮ ਜਿਹੜਾ ਅਠਤਾਲੀ ਸੜਕਾਂ ਦਾ, ਉਹਦਾ ਸ਼ੁਰੂਆਤ ਜਿਹੜੀ ਉਹ ਕਰਨ ਜਾ ਰਹੇ ਹਾਂ। ਔਰ ਇਹਦੇ ਨਾਲ ਸੁਨਾਮ ਹਲਕੇ ਦੀਆਂ ਜਿੰਨੀਆਂ ਸੜਕਾਂ ਨੂੰ ਰਿਪੇਅਰ ਜਾਂ ਅਪਗ੍ਰੇਡੇਸ਼ਨ ਦੀ ਲੋੜ ਸੀਗੀ, ਉਹ ਸਾਰੀਆਂ ਪੂਰੀਆਂ ਹੋ ਜਾਣਗੀਆਂ। ਔਰ ਸਭ ਤੋਂ ਵੱਡੀ ਔਰ ਅਹਿਮ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਪਹਿਲੀ ਵਾਰੀ ਹੋਣ ਜਾ ਰਿਹਾ ਹੈ ਕਿ ਇਹਨਾਂ ਰੂਰਲ ਰੋਡਸ ਦੀਆਂ ਛੋਟੀਆਂ ਸੜਕਾਂ ਨੇ, ਜਿਹੜੇ ਪੇਂਡੂ ਸੜਕਾਂ ਨੇ, ਉਹਨਾਂ ਦਾ ਪੰਜ ਸਾਲ ਦਾ ਉਹਨਾਂ ਦੀ ਮੇਨਟੇਨੈਂਸ ਦਾ, ਰੱਖ ਰਖਾਵ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਵੀ ਠੇਕੇਦਾਰਾਂ ਨੂੰ ਸੌਂਪੀ ਗਈ ਹੈ, ਤਾਂ ਕਿ ਸੜਕਾਂ ਉਹ ਟੁੱਟਣ ਨਾ, ਉਹਨਾਂ 'ਚ ਟੋਏ ਨਾ ਪੈਣ, ਉਹ ਖਰਾਬ ਨਾ ਹੋਣ। ਇਹ ਪਹਿਲੀ ਵਾਰੀ ਪੰਜਾਬ ਦੇ ਵਿੱਚ ਹੋਣ ਜਾ ਰਿਹਾ ਹੈ। ਸੋ ਅੱਜ ਇਹਦੀ ਸ਼ੁਰੂਆਤ ਹੈ ਉਹ ਕਰਨ ਜਾ ਰਹੇ ਹਾਂ ਔਰ ਤਕਰੀਬਨ ਸੱਤ ਅੱਠ ਮਹੀਨਿਆਂ ਦੇ ਵਿੱਚ ਅਪ੍ਰੈਲ ਤੱਕ ਇਹ ਸਾਰੀ ਸਾਰੀਆਂ ਸੜਕਾਂ ਬਣ ਕੇ ਸੁਨਾਮ ਹਲਕੇ ਦੇ ਵਿੱਚ ਇਹਨਾਂ ਲੋਕਾਂ ਨੂੰ ਸਮਰਪਿਤ ਕਰ ਦਿਆਂਗੇ।
ਬੀਇੰਗ ਅ ਪਾਰਟੀ ਪ੍ਰੈਜ਼ੀਡੈਂਟ, ਮੈਂ ਜਾਣਨਾ ਚਾਹੁੰਦਾ ਇਲੈਕਸ਼ਨਸ ਦੀ ਕੀ ਸਥਿਤੀ ਹੈ, ਤੁਸੀਂ ਸਾਰਾ ਜਾ ਕੇ ਆਏ ਹੋ।
ਹਾਂ, ਤਰਨਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਸਰਕਾਰ ਦੇ ਸਰਬਪੱਖੀ ਵਿਕਾਸ ਨੂੰ ਦੇਖਦੇ ਹੋਏ, ਕੰਮਾਂ ਨੂੰ ਦੇਖਦੇ ਹੋਏ ਬਹੁਤ ਵਧੀਆ ਮਾਹੌਲ ਹੈ ਜਿਹੜਾ ਉਹ ਬਣਿਆ ਹੋਇਆ ਹੈ। ਔਰ ਕੱਲ ਨੂੰ ਉਹਨਾਂ ਦੇ ਪਾਰਟੀ ਦੇ ਆਫਿਸ ਦੀ ਇਨੌਗਰੇਸ਼ਨ, ਜਿਹੜੇ ਸਾਡੇ ਕੈਂਡੀਡੇਟ ਹਰਮੀਤ ਸਿੰਘ ਸੰਧੂ, ਉਹਨਾਂ ਦੇ ਆਫਿਸ ਦੀ ਇਨੌਗਰੇਸ਼ਨ ਹੈ। ਮੈਂ ਸਮਝਦਾ ਕਿ ਬਹੁਤ ਵੱਡੇ ਮਾਰਜਨ ਦੇ ਨਾਲ, ਜਿਵੇਂ ਪਿਛਲੀਆਂ ਬਾਈ ਇਲੈਕਸ਼ਨ ਆਮ ਆਦਮੀ ਪਾਰਟੀ ਜਿੱਤੀ ਹੈ, ਉਸੇ ਤਰੀਕੇ ਦੇ ਨਾਲ ਇਹ ਇਲੈਕਸ਼ਨ ਵੀ ਅਸੀਂ ਬੜੇ ਵੱਡੇ ਮਾਰਜਨ ਦੇ ਨਾਲ ਤਰਨਤਾਰਨ ਦੇ ਲੋਕਾਂ ਦੇ ਸਹਿਯੋਗ ਔਰ ਆਸ਼ੀਰਵਾਦ ਸਦਕਾ ਜਿੱਤਣ ਜਾ ਰਹੇ ਹਾਂ। ਬਹੁਤ ਹੀ ਪਰਮ ਤੇ ਸਤਿਕਾਰਯੋਗ ਨਗਰ ਲੌਂਗੋਵਾਲ ਦੇ ਔਰ ਆਸੇ-ਪਾਸੇ ਦੇ ਪਿੰਡਾਂ ਦੇ, ਪਿੰਡੀਆਂ ਦੇ ਮੇਰੇ ਸਾਰੇ ਹੀ ਪਿਤਾ ਸਮਾਨ ਬਜ਼ੁਰਗ, ਮੇਰੀਆਂ ਮਾਵਾਂ ਭੈਣਾਂ ਪਿਛਲੇ ਪਾਸੇ ਬੈਠੀਆਂ ਨੇ, ਮੇਰੇ ਨੌਜਵਾਨ ਸਾਥੀ ਵੀਰ ਸਟੇਜ ਉੱਤੇ ਵਿਰਾਜਮਾਨ, ਮਿਊਨਿਸਪਲ ਕਮੇਟੀ ਲੌਂਗੋਵਾਲ ਦੇ ਪ੍ਰਧਾਨ ਭੈਣ ਪਰਮਿੰਦਰ ਕੌਰ ਬਰਾੜ ਜੀ, ਮੇਰੇ ਵੀਰ ਅਵਤਾਰ ਈਲਵਾ ਜੀ ਚੇਅਰਮੈਨ ਸਾਹਿਬ, ਵਿੱਕੀ, ਰਾਜੂ ਸਰਪੰਚ ਸਾਹਿਬ ਹੁਣੀ, ਬਲਵਿੰਦਰ ਬਲਵਿੰਦਰ ਜੀ, ਸੁਖਪਾਲ, ਕਿਹਦਾ ਕਿਹਦਾ ਨਾਮ ਲਵਾਂ, ਸਾਰੇ ਹੀ ਸਤਿਕਾਰਯੋਗ ਸਾਥੀ ਅੱਜ ਇੱਥੇ ਮੌਜੂਦ ਨੇ। ਫਤਿਹ ਕਰੋ ਪ੍ਰਵਾਨ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਹਮੇਸ਼ਾ ਦੀ ਤਰ੍ਹਾਂ ਅੱਜ ਵੀ ਬਹੁਤ ਪਿਆਰ, ਮਾਣ, ਸਤਿਕਾਰ ਤੁਸੀਂ ਇੱਥੇ ਪਹੁੰਚਣ ਤੇ ਤੁਸੀਂ ਬਖਸ਼ਿਆ। ਔਰ ਮੇਰੇ ਤੋਂ ਪਹਿਲਾਂ ਮੇਰੇ ਸਾਰੇ ਸਤਿਕਾਰਯੋਗ ਸਾਥੀਆਂ ਨੇ, ਬੁਲਾਰਿਆਂ ਨੇ, ਮੇਰੇ ਵੀਰ ਮੇਰੇ ਵੀਰ ਸੁਖਪਾਲ ਜੀਆਂ ਨੇ ਵੀ, ਬਲਵਿੰਦਰ ਜੀਆਂ ਨੇ ਵੀ, ਦਵਿੰਦਰ ਵਸ਼ਿਸ਼ਟ ਜੀ ਨੇ ਵੀ ਗੱਲ ਕੀਤੀ ਹੈ ਡਿਵੈਲਪਮੈਂਟ ਦੇ ਕੰਮਾਂ ਦੀ। ਦੇਖੋ, ਮੈਂ ਹਮੇਸ਼ਾ ਜਦੋਂ ਵੀ ਆਉਣਾ, ਮੈਂ ਇੱਕੋ ਗੱਲ ਕਹਿਣਾ ਕਿ ਗੁੜਤੀ ਆਪਣੇ ਪਿਤਾ ਬਾਬੂ ਭਗਵਾਨ ਦਾਸ ਜੀ ਅਰੋੜਾ ਤੋਂ ਮਿਲੀ ਹੈ ਕੰਮ ਕਰਨ ਦੀ, ਸ਼ੌਂਕ ਹੈ ਕੰਮ ਕਰਨ ਦਾ, ਤੇ ਅੱਗੋਂ ਖੁਸ਼ਕਿਸਮਤੀ ਇਹ ਹੈ ਕਿ ਇਹ ਸਰਕਾਰ ਉਹ ਸਰਕਾਰ ਹੈ ਜਿਹੜੀ ਲੋਕਾਂ ਨੂੰ ਪਿਛਲੀਆਂ ਸਰਕਾਰਾਂ ਵਾਂਗੂ, ਪਿਛਲੀਆਂ ਪਾਰਟੀਆਂ ਵਾਂਗੂ ਲਾਰਿਆਂ 'ਚ ਨਹੀਂ ਰੱਖਦੀ ਹੈਗੀ। ਜਿਹੜਾ ਕੰਮ ਹੋਣ ਵਾਲਾ ਹੈ ਉਹ ਜਦੇ ਹੋਏ, ਜਿਹੜਾ ਨਹੀਂ ਹੋਣ ਵਾਲਾ ਉਹ ਨਾਲ ਦੀ ਨਾਲ ਭਾਈ ਅਗਲੇ ਦਿਨ ਉਹ ਨਾਲ ਦੀ ਨਾਲ ਦੱਸ ਦਿਓ ਅਗਲੇ ਨੂੰ, ਤਾਂ ਕਿ ਅਗਲੇ ਨੂੰ ਚੱਕਰ ਨਾ ਮਾਰਨੇ ਪੈਣ। ਔਰ ਮੈਂ ਮੰਨ ਕੇ ਚੱਲਦਾ ਕਿ ਜਦੋਂ ਸਾਫ਼ ਨੀਅਤ ਤੇ ਨੀਤੀ ਨਾਲ ਤੁਸੀਂ ਕਿਸੇ ਕੰਮ ਦੀ ਕੋਸ਼ਿਸ਼ ਕਰਦੇ ਹੋ ਤੇ ਇਹੋ ਜਿਹਾ ਕੋਈ ਕੋਈ ਕੰਮ ਹੁੰਦਾ ਜਿਹੜਾ ਨਾ ਹੋ ਸਕਦਾ ਹੋਵੇ, ਕੋਈ ਕੋਈ ਵਿਰਲਾ ਕੰਮ ਹੋਊਗਾ ਜਿਹੜਾ ਨਾ ਹੋ ਸਕਦਾ ਹੋਵੇ। ਜੇ ਸਾਫ਼ ਨੀਅਤ ਨਾਲ ਕੋਸ਼ਿਸ਼ ਕਰੋਗੇ ਤੇ ਕੰਮ ਮਸਲੇ ਹੱਲ ਹੋ ਜਾਣੇ ਨੇ। ਦਵਿੰਦਰ ਜੀ ਨੇ ਸਾਰੇ ਕੰਮਾਂ ਦੀ ਡਿਟੇਲ ਗਿਣਾਈ, ਚਾਹੇ ਬੱਸ ਸਟੈਂਡ ਦੀ ਗੱਲ ਕਰ ਲਈਏ, ਚਾਹੇ ਜੋ ਹਸਪਤਾਲ ਦੇ ਵਿੱਚ ਕੰਮ ਹੋਇਆ ਜਾਂ ਹੋਰ ਜਿੰਨੇ ਕੰਮ ਹੋ ਰਹੇ ਨੇ। ਮੈਂ ਇਹ ਮੰਨ ਕੇ ਚੱਲਦਾ ਕਿ ਇਹ ਉਹ ਨੇ ਜਿਹੜੇ ਕਿ ਬੁਨਿਆਦੀ ਸਹੂਲਤਾਂ ਤੋਂ, ਲੌਂਗੋਵਾਲ ਸ਼ਹੀਦਾਂ ਪੀਰਾਂ ਫਕੀਰਾਂ ਦੀ ਧਰਤੀ ਹੈ, ਬਵੰਜਾ ਸ਼ਹੀਦਾਂ ਦੀ ਧਰਤੀ ਹੈ, ਇਹ ਹੁਣ ਤੱਕ ਸੱਖਣਾ ਨਹੀਂ ਰਹਿਣਾ ਚਾਹੀਦਾ ਸੀਗਾ, ਪਰ ਜਦੋਂ ਜਿਹੜੀ ਚੀਜ਼ ਜਿਹਦੇ ਹੱਥੋਂ ਪ੍ਰਮਾਤਮਾ ਨੇ ਕਰਾਉਣੀ ਹੋਈ, ਉਹਦੀ ਹੋਣੀ ਹੈ। ਸੋ ਅੱਜ ਦਾ ਇਹ ਪ੍ਰੋਗਰਾਮ ਹੈ ਜਿਹੜਾ, ਇਹ ਇੱਥੇ ਅੱਜ ਪੰਜ ਪ੍ਰੋਗਰਾਮ ਰੱਖੇ ਨੇ ਹਲਕੇ ਦੇ ਵਿੱਚ ਸੜਕਾਂ ਦੀ। ਤੁਹਾਡਾ ਜਿਹੜਾ ਤਕਰੀਬਨ ਸਵਾ ਪੰਜ, ਸਾਢੇ ਪੰਜ ਕਰੋੜ ਦੀਆਂ ਤਾਂ ਇੱਥੋਂ ਦੀਆਂ ਬਾਰਾਂ ਸੜਕਾਂ ਨੇ ਲੌਂਗੋਵਾਲ ਦੀਆਂ। ਅੱਜ ਅੱਜ ਦੀ ਤਾਰੀਖ ਦੇ ਵਿੱਚ ਪੂਰੇ ਸੁਨਾਮ ਹਲਕੇ ਦੇ ਵਿੱਚ ਡੇਢ ਸੌ ਕਿਲੋਮੀਟਰ ਲੰਬਾਈ ਦੀਆਂ ਸੜਕਾਂ, ਚਾਲੀ ਕਰੋੜ ਦੀ ਲਾਗਤ ਦੇ ਨਾਲ ਅਠਤਾਲੀ ਸੜਕਾਂ ਨੇ ਇਹ, ਜਿਨ੍ਹਾਂ ਦਾ ਅੱਜ ਹੀ ਸ਼ੁਰੂਆਤ ਕਰਾ ਦੇਣਾ ਤੇ ਅਪ੍ਰੈਲ ਦੇ ਵਿੱਚ ਤੱਕ ਇਹ ਕੰਪਲੀਟ ਕਰ ਦੇਣਾ। ਚਾਲੀ ਕਰੋੜ ਦੀ ਲਾਗਤ ਨਾਲ ਸਾਰੀ ਸੜਕਾਂ ਨੇ ਜਿਹੜੀਆਂ, ਇੱਕ ਵਾਰ 'ਚ ਹੀ ਕੰਡਾ ਜਿਹੜਾ ਸਾਰਾ ਕੱਢ ਦਾਂਗੇ। ਜਿਹੜੀ ਗੱਲ ਰਹੀ ਦੇਰੀ ਦੀ, ਬਲਵਿੰਦਰ ਜੀ ਨੇ ਗੱਲ ਕੀਤੀ ਕਿ ਬਾਕੀ ਕੰਮਾਂ ਤੋਂ ਲੋਕ ਖੁਸ਼ ਸੀਗੇ, ਸਿਰਫ ਸੜਕਾਂ ਦੀ ਦਿੱਕਤ ਆਉਂਦੀ ਸੀਗੀ। ਦੇਖੋ, ਇਸ ਤਰ੍ਹਾਂ ਹੁੰਦਾ ਕਿ ਕੋਈ ਵੀ ਡਿਵੈਲਪਮੈਂਟ ਦਾ ਕੰਮ ਹੈ, ਉਹ ਪੈਸੇ ਨਾਲ ਚੱਲਣਾ ਹੈ। ਜਿੰਨੀਆਂ ਆਪਣੀਆਂ ਇਹ ਪੇਂਡੂ ਸੜਕਾਂ ਨੇ, ਪੇਂਡੂ ਸੜਕਾਂ ਤੇ ਮੰਡੀਆਂ, ਇਹ ਬਣਨੀਆਂ ਹੁੰਦੀਆਂ ਨੇ ਆਰਡੀਐਫ ਦੇ ਪੈਸੇ ਚੋਂ, Rural Development Fund. Rural Development Fund ਉਹ ਹੁੰਦਾ ਜਿਹੜਾ ਜਦੋਂ ਆਪਾਂ ਫਸਲ ਵੇਚਣ ਜਾਂਦੇ ਆ, ਉਹਦਾ ਤਿੰਨ ਪਰਸੈਂਟ ਹੈ ਜਿਹੜਾ ਉਹ ਲੱਗਦਾ। ਇਹ ਪਿਛਲੇ ਸਾਢੇ ਤਿੰਨ ਸਾਲਾਂ ਤੋਂ ਜਿੱਦੇ ਦੀ ਆਪਣੀ ਸਰਕਾਰ ਬਣੀ ਹੈ, ਉਸ ਦਿਨ ਦੀ ਕੀੜਾ ਕੱਢਣ ਦੇ ਮਾਰੇ ਕੇਂਦਰ ਵਾਲਿਆਂ ਨੇ, ਭਾਜਪਾ ਨੇ ਉਹਦਾ ਸਾਢੇ ਅੱਠ ਹਜ਼ਾਰ ਕਰੋੜ ਰੁਪਏ ਜਿਹੜਾ ਉਹ ਰੋਕ ਰੱਖਿਆ ਹੈ ਪਿਛਲੇ ਸਾਢੇ ਤਿੰਨ ਸਾਲਾਂ ਤੋਂ। ਹੁਣ ਉਹ ਰੋਕ ਰੱਖਿਆ, ਉਹਦੀ ਲੜਾਈ ਕੋਰਟ ਦੇ ਵਿੱਚ ਚੱਲ ਰਹੀ ਹੈ। ਤੇ ਹੁਣ ਇਹ ਤਾਂ ਪੂਰੇ ਪੰਜਾਬ ਦੇ ਵਿੱਚ ਅੱਡ ਜਿਹੜਾ ਚੌਵੀ ਸੌ ਕਰੋੜ ਰੁਪਏ ਦਾ ਹੋਰ ਇੰਤਜ਼ਾਮ ਕਰਕੇ ਸਰਕਾਰ ਨੇ ਆਪਦੇ ਵੱਲੋਂ ਇਹ ਤਾਂ ਕੰਮ ਹੈ ਜਿਹੜਾ ਇਹ ਚਲਵਾਇਆ। ਸੋ ਇਸ ਕਰਕੇ ਇਹਦੇ 'ਚ ਦੇਰੀ ਜ਼ਰੂਰ ਹੋਈ ਹੈ, ਪਰ ਮੈਂ ਇੱਕ ਤੁਹਾਨੂੰ ਵਿਸ਼ਵਾਸ ਦਵਾ ਦਿੰਦਾ ਕਿ ਜਿਵੇਂ ਕਹਿੰਦੇ ਨੇ ਵੀ ਦੇਰ ਆਏ ਦਰੁਸਤ ਆਏ, ਇਹ 'ਚ ਥੋੜਾ ਸਮਾਂ ਜ਼ਰੂਰ ਵੱਧ ਲੱਗ ਗਿਆ, ਪਰ ਹੁਣ ਇਹੋ ਜਿਹਾ ਕੰਮ ਕਰਦੇ ਨੇ, ਜਿਵੇਂ ਦਵਿੰਦਰ ਜੀ ਗੱਲ ਕਰਕੇ ਗਏ ਨੇ ਕਿ ਪੰਜ ਸਾਲ ਤੋਂ ਪਹਿਲੇ ਪਿਛਲੀ ਵਾਰੀ ਇਹ ਸੜਕਾਂ ਸੀ ਜਿਹੜੀਆਂ ਟੁੱਟ ਗਈਆਂ। ਇਹ ਇੱਕ ਨਹੀਂ, ਦਵਿੰਦਰ ਜੀ, ਵਿਸ਼ੇਸ਼ ਸਾਹਿਬ ਕਿੱਥੇ ਨੇ? ਇਹ ਇੱਕ ਨਹੀਂ ਜੀ ਪ੍ਰੋਬਲਮ, ਸਾਰੇ ਪੰਜਾਬ 'ਚ ਹੀ ਪ੍ਰੋਬਲਮ ਇਹੀ ਹੈ ਕਿ ਬਣਦੀ ਮਗਰੋਂ ਸੀ, ਟੁੱਟ ਪਹਿਲਾਂ ਜਾਂਦੀ ਸੀਗੀ। ਆਹੀ ਕੰਮ ਜਿਹੜੇ ਨਹਿਰੀ ਖਾਲਾਂ ਦਾ ਕੰਮ ਸੀ, ਪੱਚੀ ਸਾਲ ਦੀ ਲਾਈਫ ਹੁੰਦੀ ਹੈ, ਚਾਹੇ ਪਾਈਪ ਬਣਾ ਲਓ ਚਾਹੇ ਖਾਲਾ ਬਣਾ ਲਓ, ਉਹ ਸੱਤ ਅੱਠ ਦਸ ਸਾਲ ਤੋਂ ਵੱਧ ਪਿਛਲੇ ਪਹਿਲਾਂ ਜਿਹੜੇ ਬਣੇ ਸੀਗੇ ਅਕਾਲੀ ਤੇ ਕਾਂਗਰਸ ਸਰਕਾਰ ਵੇਲੇ ਸਤਾਰਾਂ ਅਠਾਰਾਂ ਸੋਲਾਂ ਸਤਾਰਾਂ ਦੇ ਵਿੱਚ, ਉਹ ਪੰਜ ਪੰਜ ਸੱਤ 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 ਸਾਲ ਚ ਵੀ ਨਹੀਂ ਚੱਲੇ ਜਿਹੜੇ ਪੱਚੀ ਸਾਲ ਚੱਲਣੇ ਸੀਗੇ, ਕਿਉਂਕਿ ਥੁੱਕ ਨਾਲ ਬੜੇ ਪਕਾਉਂਦੇ ਸੀਗੇ, ਮਾਲ ਖਾਂਦੇ ਵੱਧ ਸੀ, ਲਾਉਂਦੇ ਘੱਟ ਸੀਗੇ। ਸੋ ਹੁਣ ਅਸੀਂ ਇਸ ਦੇ ਵਿੱਚ ਇਹ ਪਹਿਲੀ ਵਾਰੀ ਪੰਜਾਬ ਦੇ ਵਿੱਚ ਹੋਣ ਜਾ ਰਿਹਾ ਮੇਰੇ ਵੀਰੋ ਕਿ ਇਹ ਜਿਹੜੀਆਂ ਸੜਕਾਂ ਬਣ ਰਹੀਆਂ ਨੇ, ਇਹਦੇ ਗਰੰਟੀ ਪੰਜ ਸਰਕਾਰ ਪੰਜ ਸਾਲ ਦੀ ਠੇਕੇਦਾਰ ਦੀ ਹੋਊਗੀ। ਉਹਦੀ ਨਵੀਂ ਬਣਾਉਣੀ ਪਵੇ, ਉਹਦੀ ਮੇਨਟੇਨੈਂਸ ਕਰਨੀ ਪਵੇ, ਉਹਦੀ ਰਿਪੇਅਰ ਕਰਨੀ ਹੋਵੇ, ਜੇ ਕਿਤੋਂ ਟੁੱਟ ਗਈ, ਜੇ ਕਿਤੋਂ ਖੱਡਾ ਪੈ ਗਿਆ, ਤੇ ਉਹਦੇ ਅਹ, ਸਰਕਾਰ ਦੀ ਨਹੀਂ, ਉਹ ਠੇਕੇਦਾਰ ਦੀ ਜ਼ਿੰਮੇਵਾਰੀ ਹੋਊਗੀ। ਪੰਜ ਸਾਲ ਦੀ ਗਰੰਟੀ ਹੈ ਜਿਹੜੀ ਉਹ ਠੇਕੇਦਾਰ ਤੋਂ ਇਹਨਾਂ ਟੈਂਡਰਾਂ ਦੇ ਵਿੱਚ ਉਸੇ ਰੇਟਾਂ ਦੇ ਉੱਪਰ ਵਿੱਚ ਹੀ ਲੈ ਲਈ। ਸੋ ਇਹ ਕੰਮ ਹੁੰਦਾ ਇਮਾਨਦਾਰੀ ਨਾਲ। ਸੋ ਮੇਰੀ ਤੁਹਾਨੂੰ ਬੇਨਤੀ ਇਹ ਹੈ ਮੇਰੀ ਤੁਹਾਨੂੰ ਬੇਨਤੀ ਇਹ ਹੈ ਕਿ ਸਾਡੇ ਵੱਲੋਂ, ਸਰਕਾਰ ਵੱਲੋਂ ਮਹਿਕਮਿਆਂ ਨੂੰ, ਠੇਕੇਦਾਰਾਂ ਨੂੰ A to Z ਬੜੀਆਂ ਸਖਤ ਹਦਾਇਤਾਂ ਨੇ ਕਿ ਕੋਈ ਵੀ ਸਮਝੌਤਾ ਕੁਆਲਿਟੀ ਦੇ ਵਿੱਚ ਕਰਨਾ ਨਹੀਂ ਹੈਗਾ। ਸਿਰੇ ਦਾ ਕੰਮ ਚਾਹੀਦਾ, ਸਵਾਇਆ ਕਰਕੇ ਪੈਸਾ ਲੱਗਣਾ ਚਾਹੀਦਾ, ਇਹ ਉਹਨਾਂ ਨੂੰ ਸਖਤ ਹਦਾਇਤਾਂ ਨੇ। ਪਰ ਫਿਰ ਵੀ ਤੁਸੀਂ ਆਪਦੇ ਪੱਧਰ ਤੇ ਇਸ ਚੀਜ਼ ਦਾ ਗੌਰ ਕਰਿਓ ਕਿ ਕਿਤੇ ਵੀ ਕੋਈ ਕੁਆਲਿਟੀ ਦੇ ਵਿੱਚ ਉਹਦੀ ਮੇਨ- ਉਹਦੇ ਉਹਦੀ ਜਿਹੜੀ ਬਣਾਉਣ ਦੇ ਉਹਦੀ ਜਿਹੜੀਆਂ ਸਪੈਸੀਫਿਕੇਸ਼ਨਾਂ ਨੇ ਉਹਦੇ ਵਿੱਚ ਉਹਦੇ 'ਚ ਕੋਈ ਕਿਸੇ ਤਰੀਕੇ ਦੀ ਕਾਣ ਮੀਣ ਹੋਵੇ ਨਾ, ਇਸ ਚੀਜ਼ ਦੀ ਗੌਰ ਹੈ ਜਿਹੜੀ ਉਹ ਤੁਸੀਂ ਰੱਖਣੀ ਹੈ। ਜੇ ਤੁਹਾਡੇ ਕੋਈ ਇਹੋ ਜਿਹੀ ਗੱਲ ਧਿਆਨ ਦੇ ਵਿੱਚ ਆਉਂਦੀ ਹੈ ਤਾਂ ਨਾਲ ਦੇ ਤੁਸੀਂ ਅਧਿਕਾਰੀਆਂ ਨੂੰ ਦੱਸੋ, ਸਾਡੇ ਸਾਥੀਆਂ ਨੂੰ ਦੱਸੋ, ਸਾਨੂੰ ਦੱਸੋ। ਇਹ ਕੰਪਰੋਮਾਈਜ਼, ਇਹ ਸਮਝੌਤਾ ਅ, ਬਿਲਕੁਲ ਨਹੀਂ ਹੋਣ ਦਵਾਂਗੇ ਕਿ ਜੀ ਅ, ਠੇਕੇਦਾਰ ਨੇ ਕੋਈ ਕੁਆਲਿਟੀ ਦੇ ਵਿੱਚ ਕ- ਉਹਦਾ ਅ, ਕੋਈ ਕਮੀ ਪੇਸ਼ੀ ਛੱਡਤੀ, ਇਹ ਨਹੀਂ ਹੋਣ ਦਵਾਂਗੇ। ਸੋ ਤੁਹਾਡਾ ਉਹਦਾ ਕੀ ਬਣਿਆ ਸੰਜੋ? ਉਹ ਹੈਗੀ ਸੀ ਆਪਸ਼ਨ ਜਿਹੜਾ ਦਵਿੰਦਰ ਜੀ ਤੁਸੀਂ ਕਿਹਾ ਆਹ ਵਾਲੀ, ਇਹ ਆਲਰੇਡੀ ਐਸਟੀਮੇਟ ਸਾਡੇ ਵੱਲੋਂ ਬਣ ਕੇ ਗਿਆ ਹੋਇਆ ਹੈ। ਇਹ ਅਗਲੀ ਲਿਸਟ ਦੇ ਵਿੱਚ ਪ੍ਰਮਾਤਮਾ ਸੁੱਖ ਰੱਖੇ, ਅਹ ਪ੍ਰਮਾਤਮਾ ਮਿਹਰ ਕਰੇ, ਹੋ ਜਾਊਗਾ ਉਹ ਚ ਵੀ, ਠੀਕ ਹੈ। ਪਰ ਉਹ ਮੈਂ ਉਦੋਂ ਦੱਸਦਾ ਨਾ ਜਦੋਂ ਕੰਮ ਹੋ ਕੇ ਆ ਜੇ। ਸੋ ਤੁਹਾਡਾ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।